ਤੁਸੀਂ ਦੇਖ ਰਹੇ ਹੋ On Air ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਾ। ਇੱਕ Trust ਹੈ, ਉਹਨਾਂ ਨਾਲ ਧੋਖਾਧੜੀ ਕੀਤੀ ਗਈ ਹੈ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਆਓ ਜਾਣਦੇ ਹਾਂ। ਸਰ, ਕੀ ਮਾਮਲਾ ਹੈ?
ਮਾਮਲਾ ਇਹ ਜੀ, ਇੱਕ Trust ਹੈ, ਐਜੂਕੇਸ਼ਨ Trust, ਉਹਦੀ ਜ਼ਮੀਨ ਹੈ। ਉਹਦੇ 'ਚ ਇੱਕ FIR ਦਰਜ ਹੋਈ ਹੈ 510 ਨੰਬਰ, ਜਿਹੜੀ ਕਿ ਸਰਾਸਰ ਗਲਤ ਹੋਈ ਹੈ ਜੀ। ਇਹਦੇ ਸੰਬੰਧਿਤ ਲਖਵੀਰ ਸਿੰਘ ਅਤੇ ਗੁਰਪ੍ਰੀਤ ਸਿੰਘ, ਅਮਨਦੀਪ ਸਿੰਘ, ਇਹਨਾਂ ਦੀਆਂ ਮਾਣਯੋਗ ਹਾਈ ਕੋਰਟ ਨੇ ਜ਼ਮਾਨਤਾਂ ਦੇ ਦਿੱਤੀਆਂ ਸੀ। ਸੋ ਉਹ ਜ਼ਮਾਨਤਾਂ ਤੋਂ ਉਪਰੰਤ ਨਾ ਜੀ, ਹੁਣ ਅਸੀਂ ਆਪਣੇ ਜਿਹੜੇ ਪੇਪਰ ਜਮ੍ਹਾਂ ਕਰਵਾਏ ਹੈ ਮਿਲਾਨ ਵਾਸਤੇ, ਸਾਈਨ ਅਟੈਸਟ ਵਾਸਤੇ, ਉਹ ਮਾਣਯੋਗ ਸੋਹਾਣਾ ਥਾਣੇ ਸਿਮਰਨ ਸਿੰਘ ਚਹਿਲ SHO ਸਾਹਿਬ, ਉਹਨਾਂ ਦੀ ਅਗਵਾਈ 'ਚ ਕਰਵਾਏ ਹੈ ਜੀ। ਸੋ ਹੁਣ ਜਿਹੜੇ ਸਾਡੇ ਬਿਲਡਰ ਹੈ, ਜਿਨ੍ਹਾਂ ਨੂੰ ਅਸੀਂ ਜ਼ਮੀਨ ਇਹ ਵੇਚੀ ਵੀ ਸੀ, ਉਹਨਾਂ ਦੀ ਦੂਜੀ ਪਾਰਟੀ ਨੇ ਜਾ ਕੇ ਇੱਕ SLP file ਕੀਤੀ ਹੈ ਮਾਣਯੋਗ ਸੁਪਰੀਮ ਕੋਰਟ। ਸੁਪਰੀਮ ਕੋਰਟ 'ਚ ਜਿਹੜੇ ਪੇਪਰ ਅਸੀਂ ਇੱਥੇ ਆਪਣੇ ਓਰੀਜਨਲ ਪੁਲਿਸ ਨੂੰ ਦੇ ਹੈ ਜੀ, ਦੂਜੀ ਪਾਰਟੀ ਉਹੀ ਦਾਅਵਾ ਕਰਦੀ ਹੈ ਵੀ ਇਹ ਓਰੀਜਨਲ ਪੇਪਰ ਸਾਡੇ ਕੋਲ ਹੈ ਜੀ। ਉਹ ਪਤਾ ਨਹੀਂ ਕਿਵੇਂ ਗਏ ਹੈ ਜੀ, ਕਿਹਦੀ ਜਾਲਸਾਜ਼ੀ ਨਾਲ ਗਏ ਹੈ ਜੀ। ਅਸੀਂ ਤਾਂ ਪੁਲਿਸ 'ਤੇ ਹੀ ਬਲੇਮ ਕਰਦੇ ਹਾਂ। ਸੋ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ, ਜਿਹੜੇ ਪੇਪਰ ਹੈ ਸਾਡੇ ਇਹ ਸਾਨੂੰ ਦਵਾਏ ਜਾਣ ਜੀ।
ਤੇ ਸਰ, ਤੁਸੀਂ ਕਿਹਾ ਮਤਲਬ ਕਿ ਤੁਸੀਂ ਕੰਪਲੇਨ ਕੀਤੀ ਆ, ਕੋਈ ਮਤਲਬ ਕਾਰਵਾਈ ਕੀਤੀ ਗਈ ਆ?
ਅਸੀਂ ਮਾਣਯੋਗ DGP ਸਾਹਿਬ ਨੂੰ ਵੀ ਇਸ ਸੰਬੰਧੀ ਲਿਖ ਕੇ ਦਿਆ, SSP ਸਾਹਿਬ ਨੂੰ ਵੀ ਦਿਆ ਜੀ, ਮੋਹਾਲੀ SSP ਸਾਹਿਬ ਨੂੰ, ਠੀਕ ਹੈ ਜੀ, ਉਹਨਾਂ ਨੂੰ ਵੀ ਸਾਡੇ ਇਸ 'ਤੇ ਗੌਰ ਕੀਤੀ ਜਾਵੇ ਜੀ, ਵੀ ਸਾਡੇ ਨਾਲ ਸਰਾਸਰ ਗਲਤ ਹੋ ਰਿਹਾ ਜੀ। ਜੇ ਸਾਡੇ ਪੇਪਰ ਹੀ ਨਹੀਂ ਰਹੇ ਸਾਡੇ ਪੱਲੇ, ਤਾਂ ਸਾਡੇ ਤਾਂ ਖਿਲਾਫ ਹੋ ਜਾਣਾ ਜੀ ਸਾਰਾ ਕੁਛ। ਉਹ ਸਾਡੇ ਪੇਪਰ ਦਵਾਏ ਜਾਣ ਜੀ, ਸਾਨੂੰ ਇਨਸਾਫ ਦਵਾਇਆ ਜਾਵੇ ਜੀ।
ਤੇ ਸਰ, ਜਦੋਂ ਤੁਸੀਂ ਕਾਰਵਾਈ ਕੀਤੀ ਸੀ ਉਦੋਂ ਕੋਈ ਆਸ਼ਵਾਸਨ ਦਿੱਤਾ ਗਿਆ ਸੀ ਪੁਲਿਸ ਵੱਲੋਂ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ, ਜਾਂ ਕੋਈ ਉਹਨਾਂ ਨੇ ਕਦਮ ਚੁੱਕਿਆ ਫਿਲਹਾਲ ਹਜੇ ਤੱਕ?
ਕੋਈ ਬਹੁਤਾ ਵਧੀਆ ਰਿਸਪੌਂਸ ਨਹੀਂ ਮਿਲਿਆ ਜੀ, ਮਤਲਬ ਨਾ ਦੇ ਬਰਾਬਰ ਰਿਸਪੌਂਸ ਹੈ ਜੀ। ਅਸੀਂ ਕਿਹਾ ਸੀ ਵੀ ਸਾਨੂੰ ਉੱਥੇ ਜਾ ਕੇ FSL ਦੇ ਇੱਕ ਵਾਰੀ ਚੈੱਕ ਕਰਵਾ ਦਿਓ। ਇੱਕ ਵਾਰੀ ਤਾਂ SP Harvir Singh ਨੇ ਫੋਨ 'ਤੇ ਉਹਨਾਂ ਨੂੰ ਪੁੱਛਿਆ ਵੀ ਇਹ ਦੂਜੀ ਪਾਰਟੀ ਚੈੱਕ ਕਰਨਾ ਚਾਹੁੰਦੀ ਹੈ ਜਿਨ੍ਹਾਂ ਦੇ ਅਸਲ ਡਾਕੂਮੈਂਟ ਹੈ। ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਤੁਸੀਂ ਰਿਟਨ 'ਚ ਐਪਲੀਕੇਸ਼ਨ ਲੈ ਕੇ ਆ ਜਾਓ। ਪਰ ਦੂਜੇ ਦਿਨ ਅਸੀਂ ਗਏ, ਉਹਨਾਂ ਦਾ ਸਾਫ਼ ਜਵਾਬ ਸੀ SSP ਸਾਹਿਬ ਦਾ ਵੀ ਅਸੀਂ ਇੱਦਾਂ ਨਹੀਂ ਦਿਖਾ ਸਕਦੇ ਜੀ। ਸੋ ਸਾਨੂੰ ਤਾਂ ਹੁਣ ਇਹ ਸਾਰੀ ਰਲੀ ਮਿਲੀ ਭਗਤ ਲੱਗਦੀ ਹੈ ਜੀ। ਸੋ ਸਾਨੂੰ ਇਨਸਾਫ ਦਵਾਇਆ ਜਾਵੇ।
ਤੁਸੀਂ ਕੋਰਟ ਨੂੰ ਕੀ ਅਪੀਲ ਕਰੋਗੇ ਕਿ ਕੀ ਕਾਰਵਾਈ ਹੋਵੇ?
ਕੋਰਟ ਨੂੰ ਤਾਂ ਹੁਣ ਇਹੀ ਕਰਾਂਗੇ ਜੀ ਅਸੀਂ ਵੀ ਜੇ ਸਾਨੂੰ ਇੱਥੋਂ ਇਨਸਾਫ ਨਹੀਂ ਮਿਲਿਆ, ਅਸੀਂ CBI ਦੀ ਮੰਗ ਕਰਾਂਗੇ ਜੀ, ਵੀ ਸਾਡਾ ਕੇਸ ਹੈ ਜਿਹੜਾ CBI ਤੋਂ ਸਾਨੂੰ ਇਨਸਾਫ ਦਵਾਇਆ ਜਾਵੇ।
ਧੰਨਵਾਦ ਸਰ। ਤੇ ਇਹ ਸੀ ਅਸੀਂ ਗੱਲਬਾਤ ਕੀਤੀ ਜੋ ਮਾਮਲਾ ਸੀਗਾ ਉਸ ਨੂੰ ਲੈ ਕੇ। ਮੈਂ ਵਰਸ਼ਾ, ਕੈਮਰਾਮੈਨ ਅਸ਼ਵਨੀ ਦੇ ਨਾਲ। ਤਾਂ ਇਹ ਜੋ ਮਾਮਲਾ ਸੀ, ਇਹ Trust ਦੀ ਜ਼ਮੀਨ ਦਾ ਮਾਮਲਾ ਸੀ ਤੇ ਇਸ ਮਾਮਲੇ ਨੂੰ ਲੈ ਕੇ ਜਦੋਂ ਅਸੀਂ DSP HS ਬਲ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਜੋ ਬਿਆਨ ਦਿੱਤਾ ਹੈ, ਉਹਨਾਂ ਨੇ ਬਿਆਨ ਦਿੱਤਾ ਹੈ ਕਿ ਦੋਸ਼ੀ ਧਿਰ ਜਿੰਨੇ ਵੀ ਇਲਜ਼ਾਮ ਸਾਡੇ ਤੇ ਲਗਾ ਰਿਹਾ, ਸਾਰੇ ਦੇ ਸਾਰੇ ਝੂਠੇ ਹਨ ਤੇ ਬੇਬੁਨਿਆਦ ਹਨ। ਤੇ ਦੋਸ਼ੀ ਧਿਰ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਇਲਜ਼ਾਮ ਲਗਾ ਚੁੱਕੀ ਹੈ, ਜਿਸ ਤੇ ਮਾਨਯੋਗ ਸੁਪਰੀਮ ਕੋਰਟ ਨੇ ਕੋਈ ਤੱਥ ਦੀ ਸੱਚਾਈ ਨੂੰ ਨਾ ਦੇਖਦਿਆਂ ਇਹਨਾਂ ਇਲਜ਼ਾਮਾਂ ਤੇ ਜ਼ਮਾਨਤ ਨੂੰ ਜੋ ਹੈ ਖਾਰਿਜ ਵੀ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਜੋ ਜ਼ਮਾਨਤ ਉਹ ਖਾਰਿਜ ਕਰ ਦਿੱਤੀ ਗਈ ਹੈ। ਤੇ ਅੱਗੇ ਉਹਨਾਂ ਨੇ ਕਿਹਾ ਹੈ ਕਿ ਦੋਸ਼ੀ ਧਿਰ ਜੋ ਚਲਾਕੀਆਂ ਕਰ ਰਿਹਾ ਹੈ ਤੇ ਡੀਜੀਪੀ ਕੰਪਲੇਨ ਕਰਨ ਪਿੱਛੇ ਮਕਸਦ ਗ੍ਰਿਫਤਾਰੀ ਤੋਂ ਬਚਣਾ ਹੈ। ਜੇਕਰ ਫਾਈਲ ਡੀਜੀਪੀ ਦਫ਼ਤਰ ਚਲੀ ਜਾਂਦੀ ਹੈ ਤਾਂ ਪੁਲਿਸ ਐਸਐਚਓ ਇਹਨਾਂ ਨੂੰ ਬਿਨਾਂ ਫਾਈਲ ਦੇ ਗ੍ਰਿਫਤਾਰ ਵੀ ਨਹੀਂ ਕਰ ਸਕਦੀ। ਇਸ ਕਰਕੇ ਇਹ ਫਾਈਲ ਨੂੰ ਉੱਪਰ ਤੋਰਨਾ ਚਾਹੁੰਦੇ ਹਨ। ਸੁਪਰੀਮ ਕੋਰਟ ਦੇ ਸੁਣਵਾਈ ਤੋਂ ਬਾਅਦ, ਫੈਸਲੇ ਤੋਂ ਬਾਅਦ ਜੋ ਇਹਨਾਂ ਵੱਲੋਂ ਸੁਪਰੀਮ ਕੋਰਟ ਦਲੀਲ ਵਜੋਂ ਨਹੀਂ ਰੱਖੀ ਗਈ ਤੇ ਦੋਸ਼ੀ ਧਿਰ ਸਿਰਫ ਗ੍ਰਿਫਤਾਰੀ ਤੋਂ ਬਚਣ ਦੇ ਲਈ ਝੂਠੇ ਇਲਜ਼ਾਮ ਲਗਾ ਕੇ ਫਾਈਲ ਨੂੰ ਉੱਪਰ ਭੇਜਣਾ ਚਾਹੁੰਦਾ ਹੈ ਤਾਂ ਕਿ ਪੁਲਿਸ ਜੋ ਹੈ ਬਿਨਾਂ ਫਾਈਲ ਤੋਂ ਗ੍ਰਿਫਤਾਰੀ ਨਾ ਕਰ ਸਕੇ। ਤੇ ਅੱਗੋਂ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਗਮਾਡਾ ਦੀ ਇਨਕੁਆਇਰੀ ਤੋਂ ਸੈਟੀਸਫਾਈ ਨਹੀਂ ਹੋ, ਤੁਸੀਂ ਪੁਲਿਸ ਦੇ ਇਨਵੈਸਟੀਗੇਸ਼ਨ ਤੋਂ ਸੈਟੀਸਫਾਈ ਨਹੀਂ ਹੋ, ਤੁਸੀਂ ਮਾਣਯੋਗ ਸੁਪਰੀਮ ਕੋਰਟ ਦੇ ਫੈਸਲੇ ਤੋਂ ਵੀ ਸੈਟੀਸਫਾਈ ਨਹੀਂ ਹੋ, ਤੇ ਤੁਸੀਂ ਸੈਟੀਸਫਾਈ ਜੋ ਹੈ ਕਿਵੇਂ ਹੋਗੇ? ਤੇ ਇਸ ਮਾਮਲੇ ਨੂੰ ਲੈ ਕੇ ਅਸੀਂ ਐਸਐਚਓ ਸੁਹਾਣਾ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਲਖਵੀਰ ਸਿੰਘ ਉਹਨਾਂ ਦੇ ਸੁਪਰੀਮ ਕੋਰਟ ਤੋਂ ਜੋ ਹੈ ਡਬਲ ਬੈਂਚ ਦੀ ਜ਼ਮਾਨਤ ਜੋ ਹੈ ਕੈਂਸਲ ਹੋ ਚੁੱਕੀ ਹੈ ਤੇ ਇਨਵੈਸਟੀਗੇਸ਼ਨ ਜੋ ਹੈ ਉਹ ਵੀ ਜੁਆਇਨ ਨਹੀਂ ਕਰ ਰਹੇ ਤੇ ਉਹਨਾਂ ਨੂੰ ਸਰੈਂਡਰ ਹੁਣ ਕਰਨਾ ਪਵੇਗਾ। ਇਸ ਕਰਕੇ ਹੁਣ ਪੁਲਿਸ ਨੂੰ ਬਦਨਾਮ ਕਰ ਰਹੇ ਆ। ਤੇ ਐਸਐਚਓ ਸਾਹਿਬ ਦੇ ਬਿਆਨ ਹਨ ਤੇ ਉਹਨਾਂ ਨੇ ਕਿਹਾ ਹੈ ਕਿ ਜੋ ਲਖਵੀਰ ਸਿੰਘ ਹਨ, ਉਹਨਾਂ ਦੀ ਸੁਪਰੀਮ ਕੋਰਟ ਤੋਂ ਜੋ ਡਬਲ ਬੈਂਚ ਦੀ ਜ਼ਮਾਨਤ ਹੈ ਉਹ ਹੁਣ ਕੈਂਸਲ ਹੋ ਚੁੱਕੀ ਹੈ ਤੇ ਉਹ ਇਨਵੈਸਟੀਗੇਸ਼ਨ ਵੀ ਹੁਣ ਜੁਆਇਨ ਨਹੀਂ ਕਰ ਰਹੇ ਹਨ ਤੇ ਹੁਣ ਉਹਨਾਂ ਨੂੰ ਸਰੈਂਡਰ ਹੀ ਕਰਨਾ ਪਵੇਗਾ।